ਅਣਖ ਗੈਰਤ ਮਰ ਗਈ ਸਿੱਖਾਂ ਦੀ। ਪਾਕਿਸਤਾਨੀ ਮੁੱਲੇ ਗੁਰੂ ਨਾਨਕ ਦੇਵ ਜੀ ਨੂੰ ਮੁਹੰਮਦ ਦੀਆਂ ਊਠਣੀਆਂ ਦੇ ਮੂਤ ਦੇ ਬਰਾਬਰ ਦੱਸ ਰਹੇ ਨੇ।
ਕਾਫਿਰ ਦਾ ਸ਼ਹਿਰ ਹੋਵੇ ਤੇ ਕਾਫਿਰ ਉੱਥੇ ਲੇਟਿਆ ਹੋਵੇ, ਉਹ ਸਹਾਬਾ ਦੀ ਊਠਣੀਆਂ ਦੇ ਪਿਸ਼ਾਬ ਬਰਾਬਰ ਉਹ ਨਹੀਂ ਹੋ ਸਕਦਾ ਸ਼ਹਿਰ।
ਪਰ ਸਾਡੇ ਵਾਲੇ ਪਤਾ ਕੀ ਕਹਿੰਦੇ ਨੇ? ਅਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ।
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ।
ਵਾਹ ਤੁਹਾਡੇ ਆਹ ਤੇਰਾਂ ਤੇਰਾਂ ਸਾਲ ਦੀਆਂ ਬੱਚੀਆਂ ਦੇ ਘਰਾਂ ਚੋਂ ਕੱਢ ਕੇ, ਉਹਨਾਂ ਦੇ ਧਰਮ ਤਬਦੀਲ ਕਰਵਾ ਕੇ, ਉਹਨਾਂ ਨੂੰ ਬਣਾ ਕੇ, ਉਹਨਾਂ ਤੋਂ ਬੱਚੇ ਪੈਦਾ ਕਰਨ ਵਾਲੀਆਂ ਉਹਨਾਂ ਨੂੰ ਮਸ਼ੀਨਾਂ ਬਣਾ ਲਿਆ।
ਜਿਹਨੇ ਜਿਹਨੇ ਗਰੂਮਿੰਗ ਕਰਨੀ ਹੈ, ਨੰਬਰ ਉਹਨੂੰ ਮੈਂ ਦੇ ਦਿਆਂਗਾ। ਜਿਹਨੂੰ ਨੰਬਰ ਚਾਹੀਦਾ ਹੋਇਆ, ਮੇਰੇ ਕੋਲ ਲੈ ਲਈ, ਉਸ ਬਾਬੇ ਦਾ ਇਟਲੀ ਚ ਹੁੰਦਾ ਹੈ।
ਵਰਲਡ ਟਰੈਵਲ ਕੋਲੋਂ।
ਮਤਲਬ ਮੁਸਲਮਾਨ ਕਰਾਂਗੇ ਨਾ ਉਹਨਾਂ ਨੂੰ।
ਪਰ ਤੁਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ।
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ।
ਇੰਨਾ ਸਭ ਕੁਝ ਸੁਣਨ ਤੋਂ ਬਾਅਦ ਇੱਥੇ ਫੇਸਬੁੱਕਾਂ ਤੇ ਲਿਖਣਗੇ ਵੀ ਅਸੀਂ ਗਜਨੀ ਦੇ ਬਾਜ਼ਾਰਾਂ ਤੋਂ ਛੁਡਾ ਕੇ ਲਿਆਂਦੀਆਂ। ਉਹ ਜਿਹੜੀਆਂ ਹੁਣ ਉਹ ਕੱਢ ਕੱਢ ਕੇ ਤੁਹਾਡੇ ਜਿਹੜੇ ਬਣਾਏ ਹੋਏ ਨੇ ਜਵਾਈ ਮੁੱਲੇ, ਉਹ ਤੁਹਾਡੀਆਂ ਹੁਣ ਕੱਢ ਕੱਢ ਕੇ ਲਿਜਾਈ ਜਾਂਦੇ ਭਰਾ। ਹੁਣ ਕਿਹੜੀਆਂ ਖੁੱਡਾਂ 'ਚ ਬਣੇ ਆ ਆਪਾਂ? ਹੁਣ ਅਸੀਂ ਕਿਉਂ ਤਲਵੇ ਚੱਟਦੇ ਆ ਮੁੱਲਿਆਂ ਦੇ, ਪਾਕਿਸਤਾਨੀ ਮੁੱਲਿਆਂ ਦੇ ਕਿਉਂ ਤਲਵੇ ਚੱਟਦੇ ਆ?